ਉਹਦੇ ਕੋਲ ਪਹਿਲਾਂ ਮੇਰੀ ਸਾਲ ਫਾਈਲ ਲੱਗੀ ਰਹੀ ਆ, ਉਦੋਂ ਕੁਛ ਹੋਇਆ ਨਹੀਂ ਗਾ। ਫਿਰ ਜਦੋਂ ਅਸੀਂ ਫਾਈਲ ਮੁੜਵਾਉਣ ਗਏ, ਫਿਰ ਉਹਨੇ ਸਾਨੂੰ ਆਸਟ੍ਰੇਲੀਆ ਦਾ ਦੱਸਿਆ। ਫਿਰ ਉਹ ਤੋਂ ਪੰਦਰਾਂ ਕੁ ਦਿਨਾਂ ਬਾਅਦ ਮੈਨੂੰ ਕਹਿੰਦਾ ਕਹਿੰਦਾ ਮੇਰਾ ਵੀਜ਼ਾ ਆ ਗਿਆ। ਪਰ ਜਦੋਂ ਵੀਜ਼ਾ ਆਇਆ, ਉਹ ਤੋਂ ਬਾਅਦ ਤਿੰਨ ਵਾਰ ਮੇਰੀ ਫ ਟਿਕਟ ਕੈਂਸਲ ਹੋਈ ਆ। ਪਹਿਲਾਂ ਪੱਚੀ ਦੀ ਹੋਈ ਆ, ਫਿਰ ਸਤਾਈ ਦੀ ਹੋਈ ਆ, ਫਿਰ ਉਨੱਤੀ ਦੀ ਹੋਈ ਆ। Then ਉਹ ਤੋਂ ਬਾਅਦ ਜਿਹੜੀ ਲਾਸਟ ਟਿਕਟ ਸੀ, ਉਹ ਇਕੱਤੀ ਦੀ ਰਾਤ ਦੀ ਸੀਗੀ। ਸਿੱਧਾ ਸ਼ੋਰ ਸ਼ੋਟ ਇਹੀ ਲੱਗ ਰਿਹਾ ਵੀ ਮਤਲਬ ਜਿਹੜਾ ਸਾਡਾ ਏਜੰਟ ਆ, ਉਹ ਨਾਲ ਰਲਿਆ ਹੋਇਆ ਪਾਕਿਸਤਾਨੀਆਂ ਦੇ ਨਾਲ, ਕਿਉਂਕਿ ਉਹ ਪਾਕਿਸਤਾਨੀ ਹੀ ਸੀਗੇ ਵੀ ਮਤਲਬ ਜਿਹੜੇ ਸਾਨੂੰ ਲੈ ਕੇ ਗਏ ਆ, ਜਿਹੜੇ ਕਿਡਨੈਪਰ ਸੀਗੇ ਛੇ ਸੱਤ। ਅਤੇ ਅੰਦਰ ਆਉਂਦੇ ਨੇ ਛੇ ਸੱਤ ਜਣੇ, ਸਾਰਿਆਂ ਕੋਲੇ ਕਿਸੇ ਕੋਲੇ ਚਾਕੂ ਹੁੰਦਾ, ਕਿਸੇ ਕੋਲੇ ਪਾਈਪ ਹੁੰਦਾ, ਬੈਲਟਾਂ ਹੁੰਦੀਆਂ ਨੇਗੀਆਂ, ਅਤੇ ਜਿਹੜਾ ਆਪਣਾ ਪਲਾਸਟਿਕ ਦਾ ਪਾਈਪ ਹੁੰਦਾ ਪਾਣੀ ਵਾਲਾ, ਉਹ ਵੀ ਹੁੰਦੇ ਆ ਵਿੱਚ। ਅਤੇ ਉਹ ਲਿਆਉਂਦੇ ਆ ਸਾਨੂੰ ਬਿਲਕੁਲ ਨੰਗਾ ਕਰਕੇ, ਲੱਤਾਂ ਬਾਹਾਂ ਬੰਨ੍ਹਦੇ ਆ, ਮੂੰਹ 'ਚ ਕੱਪੜਾ ਪਾ ਦਿੰਦੇ ਅਤੇ ਲਗਾਤਾਰ ਸਾਨੂੰ ਉਹ ਚੀਜ਼ਾਂ ਨਾਲ ਕੁੱਟਿਆ ਜਾਂਦਾ ਅਤੇ ਨੀਅਰ ਅਬਾਊਟ ਦੋ ਢਾਈ ਘੰਟੇ ਕੁੱਟਦੇ ਆ। ਫਿਰ ਕਰੋੜ 'ਤੇ ਆਉਂਦੇ ਆ, ਫਿਰ ਐਟ the and ਇਹ ਚੁਰੰਜਾ ਲੱਖ 'ਤੇ ਆਉਂਦੇ ਆ। ਸਾਡੇ ਤੋਂ ਪੁੱਛਦੇ ਆ ਵੀ ਤੁਸੀਂ ਕਿੰਨੇ ਕਿੰਨੇ ਰੁਪਈਏ ਦੇ ਕੇ ਆਏ ਹੋ। ਅਸੀਂ ਜਦੋਂ ਦੱਸਿਆ ਵੀ ਅਸੀਂ ਅਠਾਰਾਂ ਅਠਾਰਾਂ ਲੱਖ ਰੁਪਇਆ ਦੇ ਕੇ ਆਏ, ਫਿਰ ਇਹ ਸੇਮ ਮੰਗਦੇ ਆ ਅਠਾਰਾਂ ਅਠਾਰਾਂ ਲੱਖ ਰੁਪਇਆ। ਸਰ ਮਤਲਬ ਸਾਨੂੰ ਕਹਿੰਦੇ ਹੁੰਦੇ ਸੀ ਵੀ ਡੰਡ ਬੈਠਕਾਂ ਲਾਓ ਲਗਾਤਾਰ ਘੰਟਾ ਘੰਟਾ, ਬੁੱਲ ਸੁੱਕਣੇ ਤਾਂ ਦੇਣਾ ਨਹੀਂ। ਇੱਕ ਵਾਰ ਮਤਲਬ ਉਹਨਾਂ ਤੋਂ ਪਾਣੀ ਮੰਗਿਆ, ਦੋ ਦਿਨ ਹੋ ਗਏ ਸਾਨੂੰ ਪਾਣੀ ਪੀਤੇ ਨੂੰ। ਸਾਨੂੰ ਫਿਰ ਮੈਨੂੰ, ਅੰਮ੍ਰਿਤਪਾਲ ਅਤੇ ਜਸਪਾਲ ਨੂੰ ਇੱਕ ਦੂਜੇ ਦਾ ਬਾਥਰੂਮ ਪਿਲਾਇਆ ਗਿਆ ਉੱਧਰ।
Punjab ਦੇ ਵਿੱਚ ਨੌਜਵਾਨ ਪੜ੍ਹ ਲਿਖੇ ਬੇਰੁਜ਼ਗਾਰੀ ਨਾਲ ਲੜ ਰਹੇ ਨੇ, ਪਰ ਬੇਰੁਜ਼ਗਾਰੀ ਨਾਲ ਲੜਦੇ ਲੜਦੇ ਰੁਖ ਕਰ ਰਹੇ ਨੇ ਵਿਦੇਸ਼ਾਂ ਦਾ। ਰੁਜ਼ਗਾਰ ਦੀ ਭਾਲ ਦੇ ਵਿੱਚ ਜਦੋਂ ਵਿਦੇਸ਼ਾਂ ਦਾ ਰੁਖ ਕਰਦੇ ਨੇ ਤਾਂ ਘਰ ਦਾ ਜਿਹੜਾ ਸਾਰਾ ਕਹਿ ਸਕਦੇ ਹਾਂ ਮਿਹਨਤ ਹੈ, ਜਿਹੜੀ ਮਾਂ ਪਿਓ ਦੀ ਮਿਹਨਤ ਕੀ ਹੁੰਦੀ ਹੈ, ਪੈਸਾ ਜਿਹੜਾ ਇਕੱਠਾ ਕੀਤਾ ਹੁੰਦਾ, ਗਹਿਣਾ ਗੱਟਾ ਵੇਚ ਕੇ ਨੌਜ ਆਪਣੇ ਬੱਚਿਆਂ ਨੂੰ, ਭਾਵੇਂ ਇਕਲੌਤਾ ਪੁੱਤਰ ਹੋਵੇ ਜਾਂ ਧੀ ਹੋਵੇ, ਉਹਨੂੰ ਬਾਹਰ ਵਿਦੇਸ਼ ਰੁਜ਼ਗਾਰ ਦੇ ਲਈ ਭੇਜਿਆ ਜਾਂਦਾ। ਪਰ ਧੂਰੀ ਦਾ ਹੁਸਨਦੀਪ, ਜਿੱਥੇ ਕਿ Iran ਦੇ ਵਿੱਚ ਇੱਕ ਮਈ ਨੂੰ ਤਿੰਨ ਨੌਜਵਾਨਾਂ ਨੂੰ ਕਿਡਨੈਪ ਕੀਤਾ ਜਾਂਦਾ ਹੈ, ਟਰੈਵਲ ਏਜੰਟ ਵੱਲੋਂ ਆਸਟ੍ਰੇਲੀਆ ਦਾ ਵੀਜ਼ਾ ਲਾਉਣ ਦੀ ਗੱਲ ਕਹੀ ਜਾਂਦੀ ਹੈ, ਤੇ ਉਹ ਕਹਾਣੀ ਅਸੀਂ ਅੱਜ ਕਹਿ ਸਕਦੇ ਹਾਂ ਹੁਸਨਪ੍ਰੀਤ ਦੀ ਜ਼ਬਾਨੀ ਸੁਣਾਂਗੇ। ਹੁਸਨਪ੍ਰੀਤ ਨਾਲ ਗੱਲ ਕਰਦੇ ਹਾਂ। ਹੁਸਨਪ੍ਰੀਤ, ਤੁਸੀਂ ਕਾਫੀ ਕਹਿ ਸਕਦੇ ਹਾਂ ਕਿ ਇੱਕ ਮਈ ਤੋਂ ਕਿਡਨੈਪ ਹੋ ਕੇ ਬੀਤੇ ਦਿਨ ਇੱਥੇ ਧੂਰੀ ਵਿਖੇ ਪਹੁੰਚੇ ਹੋ। ਤੁਹਾਡਾ ਕਿਵੇਂ ਜਿਹੜਾ ਇਰਾਦਾ ਬਣਿਆ ਜਿਹੜਾ ਵਿਦੇਸ਼ ਜਾਣ ਦਾ, ਕੀ ਕਾਰਨ ਸੀ?
ਸਰ ਮੈਂ ਪਹਿਲਾਂ ਦੋ ਹਜ਼ਾਰ ਸੋਲਾਂ ਦੀ ਭਰਤੀ ਦੇਖੀ ਸੀ, ਦੋ ਹਜ਼ਾਰ ਪੰਦਰਾਂ ਦਾ ਮੈਂ ਪਾਸ ਆਊਟ ਹਾਂ, ਅਤੇ ਉਦੋਂ ਨਹੀਂ ਕੁਛ ਬਣਿਆ। ਮੈਂ ਉਹ ਤੋਂ ਬਾਅਦ ਭਰਤੀ ਦੇਖੀ, ਭਰਤੀ ਦੇ ਵਿੱਚ ਵੀ ਨਹੀਂ ਕੁਛ ਬਣਿਆ। Then ਉਹ ਤੋਂ ਬਾਅਦ ਮੈਂ ਟਰਾਈ ਕਰ ਰਿਹਾ ਆਪਣਾ ਬਾਹਰ ਦਾ, ਨਾਲ ਨਾਲ ਗ੍ਰੈਜੂਏਸ਼ਨ ਵਗੈਰਾ ਕੀਤੀ, ਅਤੇ ਹੁਣ ਵੀ ਮੈਂ ਮਤਲਬ ਭਰਤੀ ਦੇਖਣੀ ਸੀਗੀ, ਪਰ ਮੈਨੂੰ ਡੇਟ ਦਾ ਨਹੀਂ ਕਨਫਰਮ ਹੋਇਆ। Then ਉਹ ਤੋਂ ਬਾਅਦ ਮੈਂ ਬਾਹਰਲਾ ਟਰਾਈ ਕਰਨ ਲੱਗ ਗਿਆ ਆਪਣਾ। ਅਤੇ
ਜੇ ਗੱਲ ਕੀਤੀ ਜਾਵੇ, ਜਿਵੇਂ ਤੁਹਾਡੇ ਹਲਕੇ ਤੋਂ ਸੀ ਐਮ ਭਗਵੰਤ ਮਾਨ ਵੱਡੀ ਲੀਡ ਲੈ ਕੇ ਜਿੱਤੇ ਸੀ, ਬੜਾ ਕਹਿੰਦੇ ਆ ਕਿ ਅਸੀਂ ਪੰਜਾਹ ਹਜ਼ਾਰ ਤੋਂ ਉੱਤੇ ਜਿਹੜੀਆਂ ਨੌਕਰੀਆਂ ਦਵਾ ਚੁੱਕੇ ਹਾਂ। ਤੁਸੀਂ ਕਿਸੇ ਉਹ ਜਦੋਂ ਤੁਸੀਂ ਕਹਿੰਦੇ ਹੋ ਭਰਤੀ ਦੇਖੀ ਸੀ ਤਾਂ ਉਦੋਂ ਕੋਈ ਇੱਦਾਂ ਦਾ ਰਾਬਤਾ ਕਾਇਮ ਨਹੀਂ ਕੀਤਾ ਕਿ ਸੀ ਐਮ ਸਾਹਿਬ ਦੇ ਨਾਲ ਕੋਈ ਰਾਬਤਾ ਕਾਇਮ ਕਰਕੇ ਜੋਬ ਦੇ ਲਈ?
ਸਰ ਨਹੀਂ, ਸਾਨੂੰ ਨਹੀਂ ਲੱਗਦਾ ਵੀ ਐਵੇਂ ਮਿਲਦੀਆਂ ਨੇ, ਕਿਉਂਕਿ ਮੈਂ ਤਾਂ ਨਹੀਂ ਦੇਖਿਆ। ਮੇਰੇ ਮੋਸਟਲੀ ਨਾਲ ਦੇ ਸਾਰੇ ਜਵਾਕ ਜਿੰਨੇ ਮੇਰੇ ਨਾਲ ਪੜ੍ਹੇ ਹੋਏ ਨੇ ਸਾਰੇ ਬਾਹਰ ਨੇ ਅਤੇ ਉਹ ਸਾਰਾ ਬਾਹਰਲਾ ਹੀ ਦੇਖ ਰਹੇ ਨੇ ਕਿ ਵੀ ਹਾਂ ਬਾਹਰ ਸਹੀ ਆ, ਇੱਥੇ ਨਾਲੋਂ ਤਾਂ ਸਰ ਸਹੀ ਆ ਵੀ ਜੋਬ ਤਾਂ ਮਿਲਦੀ ਨਹੀਂ ਗੀ ਜਿੰਨਾ ਮਰਜ਼ੀ ਪੜ੍ਹ ਲਈਏ, ਜੇ ਮਿਲੂਗੀ ਉਹ ਦਸ ਪੰਦਰਾਂ ਹਜ਼ਾਰ।
ਹੂੰ ਹੂੰ
ਬਾਹਰ ਜਾ ਕੇ ਤਾਂ ਚਲੋ ਇੰਨਾ ਕੁ ਤਾਂ ਹੈਗਾ ਬੰਦਾ ਆਪਣਾ ਖਰਚਾ ਵੀ ਕੱਢ ਲੈਂਦਾ, ਪਿੱਛੇ ਘਰ ਦਾ ਵੀ ਹੋ ਜਾਂਦਾ।
ਹੂੰ ਇਹ ਜਿਹੜਾ ਤੁਹਾਡਾ ਤੁਸੀਂ ਜਿਵੇਂ ਬਾਹਰ ਜਾਣ ਦਾ ਇਰਾਦਾ ਬਣਾਇਆ, ਤੁਹਾਨੂੰ ਟਰੈਵਲ ਏਜੰਟ ਕਿੱਥੇ, ਤੁਹਾਨੂੰ ਕਿਵੇਂ ਉਹਦੇ ਨਾਲ ਰਾਬਤਾ ਕਾਇਮ ਹੋਇਆ?
ਅਤੇ
ਕਿਉਂਕਿ ਹੁਸ਼ਿਆਰਪੁਰ ਤੋਂ ਤੁਸੀਂ ਦੱਸ ਦੱਸ ਰਹੇ ਹੋ।
ਉਹ ਮੇਰੇ ਇੱਕ ਅੰਕਲ ਨੇ ਜੀ, ਉਹਨਾਂ ਦੇ ਮਤਲਬ ਨੌਨ 'ਚੋਂ ਸੀਗੇ, ਕਿਉਂਕਿ ਉਹਨਾਂ ਦੇ ਦੋਸਤ ਦਾ ਬੇਟਾ ਗਿਆ ਸੀਗਾ ਅਤੇ ਸਾਨੂੰ ਤਾਂ ਸੀਗਾ ਵੀ ਹਾਂ ਵੀ ਏਜੰਟ ਖਰਾਬ ਹੁੰਦੇ ਨੇ, ਵੀ ਇਹ ਬੰਦਾ ਸਹੀ ਹੋਊਗਾ ਵੀ ਭੇਜਦਾ। ਅਤੇ ਬਟ ਉਹਦੇ ਕੋਲ ਪਹਿਲਾਂ ਮੇਰੀ ਸਾਲ ਫਾਈਲ ਲੱਗੀ ਰਹੀ ਆ, ਉਦੋਂ ਕੁਛ ਹੋਇਆ ਨਹੀਂ ਗਾ। ਫਿਰ ਜਦੋਂ ਅਸੀਂ ਫਾਈਲ ਮੁੜਵਾਉਣ ਗਏ, ਫਿਰ ਉਹਨੇ ਸਾਨੂੰ ਆਸਟ੍ਰੇਲੀਆ ਦਾ ਦੱਸਿਆ। ਫਿਰ ਉਹ ਤੋਂ ਪੰਦਰਾਂ ਕੁ ਦਿਨਾਂ ਬਾਅਦ ਮੈਨੂੰ ਕਹਿੰਦਾ ਕਹਿੰਦਾ ਮੇਰਾ ਵੀਜ਼ਾ ਆ ਗਿਆ। ਪਰ ਜਦੋਂ ਵੀਜ਼ਾ ਆਇਆ ਉਹ ਤੋਂ ਬਾਅਦ ਤਿੰਨ ਵਾਰ ਮੇਰੀ ਫ ਟਿਕਟ ਕੈਂਸਲ ਹੋਈ ਆ। ਪਹਿਲਾਂ ਪੱਚੀ ਦੀ ਹੋਈ ਆ, ਫਿਰ ਸਤਾਈ ਦੀ ਹੋਈ ਆ, ਫਿਰ ਉਨੱਤੀ ਦੀ ਹੋਈ ਆ। Then ਉਹ ਤੋਂ ਬਾਅਦ ਜਿਹੜੀ ਲਾਸਟ ਟਿਕਟ ਸੀ ਉਹ ਇਕੱਤੀ ਦੀ ਰਾਤ ਦੀ ਸੀਗੀ।
ਜਿਵੇਂ ਤੁਹਾਨੂੰ ਵੀਜ਼ਾ ਦਿਖਾਇਆ ਗਿਆ, ਉਸ ਤੋਂ ਬਾਅਦ ਪੂਰੀ ਹਕੀਕਤ ਦੱਸੋ ਤੁਹਾਡੇ ਨਾਲ, ਕਿੱਥੋਂ ਚੜ੍ਹੇ ਤੁਸੀਂ, ਕਿਆ ਤਰੀਕ ਨੂੰ ਤੁਹਾਨੂੰ Iran ਦੇ ਵਿੱਚ ਕਦੋਂ ਪਹੁੰਚਦੇ ਹੋ, ਪੂਰਾ ਹੀ ਡਿਟੇਲ ਦੇ ਵਿੱਚ ਦੱਸੋ।
ਸਰ ਅਸੀਂ ਇੱਥੋਂ ਗਏ ਸੀਗੇ, ਮਤਲਬ ਇਕੱਤੀ ਦੀ ਰਾਤ ਨੂੰ ਗਏ ਸੀ, ਇਕੱਤੀ ਅਪ੍ਰੈਲ ਦੀ, ਜੇ ਤੀਹ ਦਾ ਮਹੀਨਾ ਤਾਂ ਤੀਹ ਦੀ ਰਾਤ। ਤਾਂ ਇੱਕ ਮਈ ਨੂੰ ਮੈਂ ਉੱਥੇ ਦੋ ਢਾਈ ਵਜੇ ਪਹੁੰਚਿਆ ਅਤੇ ਉਹ ਤੋਂ ਬਾਅਦ ਏਜੰਟ ਨੇ ਸਾਨੂੰ ਇੱਥੋਂ ਕਿਹਾ ਸੀਗਾ ਵੀ ਤੁਹਾਡੀ ਤਿੰਨ ਤੋਂ ਚਾਰ ਘੰਟਿਆਂ ਤੋਂ ਵੱਧ ਸਟੇਅ ਨਹੀਂ ਹੋਣੀ, ਵੀ ਜਦੋਂ ਤੁਸੀਂ ਜਾਓਗੇ ਵੀ ਬਾਹਰ ਨਹੀਂ ਨਿਕਲਣਾ, ਵੀ ਉੱਥੇ ਬੰਦਿਆਂ 'ਤੇ ਟਰਸਟ ਨਹੀਂ ਕਰ ਸਕਦੇ। ਬਟ ਜਦੋਂ ਅਸੀਂ Iran ਪਹੁੰਚੇ, ਵਾਇਆ ਦੁਬਈ ਗਏ ਸੀਗੇ, ਦੁਬਈ ਸਾਡੀ ਛੇ ਘੰਟਿਆਂ ਦੀ ਸਟੇਅ ਸੀਗੀ। ਸਵੇਰੇ ਛੇ ਕੁ ਵਜੇ ਪਹੁੰਚੇ ਸੀਗੇ ਉੱਥੇ, ਸਾਢੇ ਬਾਰਾਂ ਵਜੇ ਦੀ ਸਾਡੀ ਫਲਾਈਟ ਸੀਗੀ ਤਹਿਰਾਨ ਦੀ। ਤਹਿਰਾਨ ਏਅਰਪੋਰਟ 'ਤੇ ਪਹੁੰਚਦੇ ਹਾਂ ਅਤੇ ਉਹ ਕਹਿੰਦਾ ਵੀ ਡੇਢ ਦਿਨ ਦੀ ਸਟੇਅ ਆ, ਤੁਹਾਡੀ ਹੋਟਲ ਬੁਕਿੰਗ ਹੈਗੀ ਆ, ਮੀਨਾ ਮੀਨਾ ਹੋਟਲ, ਪਤਾ ਨਹੀਂ ਮੀਰਾ ਹੋਟਲ, ਕੁਛ ਇੱਦਾਂ ਦਾ ਸੀਗਾ ਤਹਿਰਾਨ ਦੇ ਵਿੱਚ, ਵੀ ਉੱਥੇ ਦੀ ਹੈਗੀ ਆ, ਮੇਰਾ ਫਰੈਂਡ ਆਊਗਾ, ਤੁਸੀਂ ਉਹਦੇ ਨਾਲ ਜਾ ਸਕਦੇ ਹੋ। ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਨਹੀਂ ਜਾਣਾ, ਮੈਂ ਜਸਪਾਲ ਸਿੰਘ ਅਤੇ ਅੰਮ੍ਰਿਤਪਾਲ, ਅਸੀਂ ਕਿਹਾ ਵੀ ਅਸੀਂ ਬਾਹਰ ਨਹੀਂ ਜਾਣਾ, ਵੀ ਅਸੀਂ ਅੰਦਰ ਹੀ ਰੁਕ ਜਾਂਗੇ। ਕਹਿੰਦਾ ਕੋਈ ਡਰਨ ਵਾਲੀ ਗੱਲ ਨਹੀਂ, ਜੇ ਤੁਹਾਨੂੰ ਡਰ ਲੱਗਦਾ ਤੁਸੀਂ ਮੈਨੂੰ ਆਪਣੀ ਫੋਟੋ ਭੇਜੋ। ਉਹਨੂੰ ਮੈਂ ਆਪਣੇ ਫੋਨ ਤੋਂ ਫੋਟੋ ਭੇਜੀ ਸੀਗੀ ਉਦੋਂ। Then ਜਿਹੜਾ ਕਿਡਨੈਪਰ ਸੀਗੇ ਉਹ ਆਉਂਦੇ ਆ, ਸੇਮ ਫੋਟੋ ਸਾਨੂੰ ਦਿਖਾਉਂਦੇ ਆ। ਫਿਰ ਅਸੀਂ ਏਜੰਟ ਨੂੰ ਫੋਨ ਲਾਉਂਦੇ ਹਾਂ ਧੀਰਜ ਅਟਵਾਲ ਨੂੰ ਵੀ ਇਹ ਬੰਦੇ ਨਾਲ ਜਾਣਾ ਜਾਂ ਕਿਵੇਂ। ਉਹ ਕਹਿੰਦਾ ਵੀ ਇਹ ਬੰਦੇ ਨਾਲ ਚੱਲ ਜਾਓ, ਤੁਹਾਨੂੰ ਹੋਟਲ ਛੱਡੇਗਾ, ਤੁਸੀਂ ਉੱਥੇ ਵੀ ਰੈਸਟ ਕਰਿਓ, then ਤੁਹਾਨੂੰ ਇਹ ਦੋ ਦੋ ਤਰੀਕ ਨੂੰ ਘੁਮਾਊਗਾ, ਤਿੰਨ ਤਰੀਕ ਨੂੰ ਵਾਪਸ ਤੁਹਾਨੂੰ ਡਰੋਪ ਕਰ ਦੂਗਾ।
ਯਾਨੀ ਕਹਿਣ ਤੋਂ ਭਾਵ ਜਿਹੜੀ ਫੋਟੋ ਤੁਸੀਂ ਭੇਜੀ ਸੀ, ਉਹੀ ਫੋਟੋ ਤੁਹਾਨੂੰ ਜਿਹੜੇ ਬੰਦਿਆਂ ਨੇ ਤੁਹਾਨੂੰ ਕਿਡਨੈਪ ਕੀਤਾ, ਉਹੀ ਫੋਟੋ ਦਿਖਾ ਕੇ ਤੁਹਾਨੂੰ ਲੈ ਕੇ ਗਏ ਆ। ਕੀ ਲੱਗਦਾ ਇਹਦੇ ਵਿੱਚ?
ਸ਼ੋਰ ਸ਼ੋਟ ਇਹੀ ਲੱਗ ਰਿਹਾ ਵੀ ਮਤਲਬ ਜਿਹੜਾ ਸਾਡਾ ਏਜੰਟ ਆ ਉਹ ਨਾਲ ਰਲਿਆ ਹੋਇਆ ਪਾਕਿਸਤਾਨੀਆਂ ਦੇ ਨਾਲ, ਕਿਉਂਕਿ ਉਹ ਪਾਕਿਸਤਾਨੀ ਹੀ ਸੀਗੇ ਵੀ ਮਤਲਬ ਜਿਹੜੇ ਸਾਨੂੰ ਲੈ ਕੇ ਗਏ ਆ, ਜਿਹੜੇ ਕਿਡਨੈਪਰ ਸੀਗੇ ਛੇ ਸੱਤ।
ਕਿਡਨੈਪ ਹੋਣ ਤੋਂ ਬਾਅਦ ਕਿੱਥੇ ਲੈ ਕਿੰਨੇ ਕਿੱਥੇ ਲੈ ਕੇ ਗਏ, ਕਿਵੇਂ ਲੈ ਕੇ ਗਏ ਤੁਹਾਨੂੰ?
ਸਰ ਸਾਨੂੰ ਕਿਡਨੈਪ ਹੋਣ ਤੋਂ ਬਾਅਦ ਗੱਡੀ 'ਚ ਲੈ ਕੇ ਗਏ ਸੀਗੇ, ਛੋਟੀ ਸੀਗੀ ਜਿਵੇਂ ਆਪਣੇ ਮਰੂਤੀ ਹੁੰਦੀ ਆ ਡਿੱਗੀ ਵਾਲੀ। ਅਤੇ ਘੰਟਾ ਕੁ ਟਰੈਵਲ ਕਰਨ ਤੋਂ ਬਾਅਦ ਇਹ ਗੱਡੀ ਰੋਕਦੇ ਆ, ਤਾਂ ਇਹਨਾਂ ਦਾ ਜਿਹੜਾ ਇਰਾਨੀ ਕਿਡਨੈਪਰ ਆ ਉਹ ਹੁੰਦਾ ਦੂਸਰੀ ਗੱਡੀ ਦੇ ਵਿੱਚ। ਤਾਂ ਮੇਰੇ ਨਾਲ ਇੱਕ ਪਾਕਿਸਤਾਨੀ ਕਿਡਨੈਪਰ, ਇੱਕ ਜਿਹੜਾ ਇਰਾਨੀ ਆ ਉਹ, ਮੈਂ ਅਤੇ ਜਸਪਾਲ ਉਹ ਗੱਡੀ 'ਚ ਬੈਠ ਜਾਂਦੇ ਹਾਂ। ਜਿਹੜਾ ਅੰਮ੍ਰਿਤਪਾਲ ਸੀਗਾ ਉਹ ਦੂਸਰੀ ਗੱਡੀ ਦੇ ਵਿੱਚ ਹੁੰਦਾ। ਫਿਰ ਉੱਥੋਂ ਗੱਡੀ ਚੱਲਦੀ ਆ, ਮਤਲਬ ਦੋ ਢਾਈ ਘੰਟੇ ਨੀਅਰ ਅਬਾਊਟ ਏਅਰਪੋਰਟ ਤੋਂ ਦੋ ਢਾਈ ਘੰਟਿਆਂ ਬਾਅਦ ਇਹ ਸਾਨੂੰ ਇੱਕ ਜਗ੍ਹਾ 'ਤੇ ਲੈ ਕੇ ਜਾਂਦੇ ਆ। ਪਰ ਉਸ ਜਿਹੜਾ ਵੇ ਆ ਉਹਦੇ ਵਿੱਚ ਸਾਡੇ ਤੋਂ ਫੋਨ ਲੈ ਲੈਂਦੇ ਆ, ਇਹ ਕਹਿ ਕੇ ਵੀ ਸਿਕਿਉਰਿਟੀ ਦਾ ਰੀਜ਼ਨ ਆ। ਅਸੀਂ ਫੋਨ ਦੇ ਤਾ ਅਤੇ ਜਦੋਂ ਉੱਥੇ ਘਰੇ ਪਹੁੰਚਦੇ ਹਾਂ, ਘਰੇ ਜਾ ਕੇ ਅਸੀਂ ਬੈਠਦੇ ਹਾਂ, ਸਾਨੂੰ ਕਹਿੰਦੇ ਵੀ ਤੁਹਾਡਾ ਪਾਸਪੋਰਟ ਦੇ ਦਿਓ। ਜਦੋਂ ਪੁੱਛਦੇ ਹਾਂ ਵੀ ਕੀ ਕਰਨਾ, ਤਾਂ ਕਹਿੰਦੇ ਤੁਹਾਡੇ ਵੀਜ਼ਾ ਅਤੇ ਜਿਹੜਾ ਵੀ ਤੁਹਾਡੀਆਂ ਟਿਕਟਸ ਨੇ ਅਸੀਂ ਨੇ ਉਹ ਚੈੱਕ ਕਰਨੇ ਨੇ, ਅਦਰਵਾਈਜ਼ ਹੋਰ ਕੋਈ ਚੱਕਰ ਨਹੀਂ ਆ। ਤਾਂ ਅਸੀਂ ਇਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਟਿਕਟਸ ਵੀ ਹੈਗੀਆਂ ਨੇ, ਵੀਜ਼ਾ ਵੀ ਹੈਗਾ, ਵੀ ਸਾਨੂੰ ਹੋਟਲ ਦਾ ਕਿਹਾ ਸੀ, ਤੁਸੀਂ ਸਾਨੂੰ ਇੱਥੇ ਲੈ ਆਏ ਹੈ ਨਾ। ਕਹਿੰਦੇ ਵੀ ਕੋਈ ਡਰਨ ਵਾਲੀ ਗੱਲ ਨਹੀਂ, ਤੁਸੀਂ ਸਾਨੂੰ ਫੜਾਓ। ਅਤੇ ਦਿੱਤਾ ਅਤੇ ਉਹ ਤੋਂ ਪੰਦਰਾਂ ਵੀਹ ਮਿੰਟ ਬਾਅਦ ਇਹ ਸਾਨੂੰ ਪੁੱਛਦੇ ਵੀ ਤੁਹਾਡੇ ਕੋਲ ਪੈਸੇ ਕਿੰਨੇ ਆ। ਅਸੀਂ ਦੱਸਿਆ ਵੀ ਮੇਰੇ ਕੋਲ ਹਜ਼ਾਰ ਡੋਲਰ ਆ, ਅੰਮ੍ਰਿਤਪਾਲ ਕੋਲ ਹਜ਼ਾਰ ਡੋਲਰ ਸੀ ਆਸਟ੍ਰੇਲੀਅਨ, ਅਤੇ ਜਸਪਾਲ ਕੋਲ ਇੱਕ ਹਜ਼ਾਰ ਸੱਠ ਯੂਰੋ ਸੀਗੇ। ਬਟ ਇਹ ਕਹਿੰਦੇ ਵੀ ਸਾਨੂੰ ਦਿਓ। ਅਸੀਂ ਨੇ ਦੱਸਿਆ ਵੀ ਪਹਿਲਾਂ ਸਾਡੀ ਏਜੰਟ ਨਾਲ ਗੱਲ ਕਰਵਾਓ, ਅਸੀਂ ਫੇਰ ਦੇਵਾਂਗੇ, ਵੀ ਸਾਨੂੰ ਸਮਝ ਨਹੀਂ ਆ ਰਿਹਾ ਕੁਛ। ਇਹ ਕਹਿੰਦੇ ਵੀ ਅੰਦਰ ਜਾ ਕੇ ਬਹਿ ਜਾਓ। ਅਸੀਂ ਅੰਦਰ ਜਾ ਕੇ ਜਦੋਂ ਬੈਠੇ, ਉਦੋਂ ਦੋ ਢਾਈ ਘੰਟਿਆਂ ਬਾਅਦ ਇਹਨਾਂ ਕੋਲ ਸਪੀ ਸਪੀਕਰ ਸੀਗਾ ਕਾਫੀ ਵੱਡਾ, ਉਹਨੂੰ ਆਵਾਜ਼ ਉੱਚੀ ਕਰ ਦਿੰਦੇ ਨੇ ਅਤੇ ਅੰਦਰ ਆਉਂਦੇ ਨੇ ਛੇ ਸੱਤ ਜਣੇ। ਸਾਰਿਆਂ ਕੋਲ ਕਿਸੇ ਕੋਲ ਚਾਕੂ ਹੁੰਦਾ, ਕਿਸੇ ਕੋਲ ਪਾਈਪ ਹੁੰਦਾ, ਬੈਲਟਾਂ ਹੁੰਦੀਆਂ ਨੇਗੀਆਂ, ਅਤੇ ਜਿਹੜਾ ਆਪਣਾ ਪਲਾਸਟਿਕ ਦਾ ਪਾਈਪ ਹੁੰਦਾ ਪਾਣੀ ਵਾਲਾ, ਉਹ ਵੀ ਹੁੰਦੇ ਆ ਵਿੱਚ। ਅਤੇ ਉਹ ਲਿਆਉਂਦੇ ਆ, ਸਾਨੂੰ ਬਿਲਕੁਲ ਨੰਗਾ ਕਰਕੇ ਲੱਤਾਂ ਬਾਹਾਂ ਬੰਨ੍ਹਦੇ ਆ, ਮੂੰਹ 'ਚ ਕੱਪੜਾ ਪਾ ਦਿੰਦੇ ਅਤੇ ਲਗਾਤਾਰ ਸਾਨੂੰ ਉਹ ਚੀਜ਼ਾਂ ਨਾਲ ਕੁੱਟਿਆ ਜਾਂਦਾ ਅਤੇ ਨੀਅਰ ਅਬਾਊਟ ਦੋ ਢਾਈ ਘੰਟੇ ਕੁੱਟਦੇ ਆ। ਅਤੇ ਇਹ ਕਹਿੰਦੇ ਆ ਵੀ ਤੁਹਾਡੇ ਏਜੰਟ ਦਾ ਸਾਨੂੰ ਫੋਨ ਆਇਆ ਵੀ ਇਹ ਡੋਂਕੀ ਲਾ ਰਿਹਾ ਯੂ ਐਸ ਏ ਦੀ, ਇਹਨਾਂ ਕੋਲ ਅੱਠ ਅੱਠ ਹਜ਼ਾਰ ਡੋਲਰ ਆ। ਅਤੇ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਕੋਈ ਅੱਠ ਹਜ਼ਾਰ ਡੋਲਰ ਨਹੀਂ, ਕੁਛ ਨਹੀਂ ਗਾ, ਵੀ ਜੇ ਤੁਹਾਨੂੰ ਜ਼ਿਆਦਾ ਦਿੱਕਤ ਆ ਸਾਡਾ ਬੈਗ ਚੈੱਕ ਕਰ ਲਓ, ਜੇ ਬੈਗ 'ਚੋਂ ਇੱਕ ਵੀ ਡੋਲਰ ਨਿਕਲਦਾ ਤਾਂ ਤੁਸੀਂ ਸਾਨੂੰ ਮਾਰ ਸਕਦੇ ਹੋ। ਸਾਡਾ ਬੈਗ ਚੈੱਕ ਕਰਦੇ ਆ, ਉਹਦੇ ਵਿੱਚੋਂ ਵੀ ਨਹੀਂ ਮਿਲਦਾ। Then ਫੇਰ ਇੱਕ ਆ ਕੇ ਘੰਟਾ ਸਾਨੂੰ ਫੇਰ ਕੁੱਟਦੇ ਆ। ਤਾਂ ਦੂਸਰੇ ਦਿਨ ਸਾਨੂੰ ਘਰੇ ਗੱਲ ਕਰਵਾਉਂਦੇ ਆ, ਜਦੋਂ ਸਭ ਤੋਂ ਪਹਿਲਾਂ ਮੈਂ ਫੋਨ ਆਪਣੇ ਮਾਮਾ ਜੀ ਨੂੰ ਕਰਦਾ ਅਤੇ
ਕੀ ਕੀ ਮੰਗ ਰੱਖੀ ਜਾਂਦੀ ਹੈ ਫੋਨ ਤੇ?
ਸਭ ਤੋਂ ਪਹਿਲਾਂ ਦੋ ਕਰੋੜ ਮੰਗਦੇ ਆ ਜੀ। ਹਾਂਜੀ, ਫਿਰ ਕਰੋੜ 'ਤੇ ਆਉਂਦੇ ਆ, ਫਿਰ ਐਟ the and ਇਹ ਚੁਰੰਜਾ ਲੱਖ 'ਤੇ ਆਉਂਦੇ ਆ। ਸਾਡੇ ਤੋਂ ਪੁੱਛਦੇ ਆ ਵੀ ਤੁਸੀਂ ਕਿੰਨੇ ਕਿੰਨੇ ਰੁਪਈਏ ਦੇ ਕੇ ਆਏ ਹੋ। ਅਸੀਂ ਜਦੋਂ ਦੱਸਿਆ ਵੀ ਅਸੀਂ ਅਠਾਰਾਂ ਅਠਾਰਾਂ ਲੱਖ ਰੁਪਇਆ ਦੇ ਕੇ ਆਏ, ਫਿਰ ਇਹ ਸੇਮ ਮੰਗਦੇ ਆ ਅਠਾਰਾਂ ਅਠਾਰਾਂ ਲੱਖ ਰੁਪਇਆ।
ਉਸ ਵਿੱਚ ਜੇ ਗੱਲ ਕੀਤੀ ਜਾਵੇ, ਇੱਕ ਬੇਗਾਨੇ ਮੁਲਕ ਦੇ ਵਿੱਚ ਇੱਦਾਂ ਦੀ ਘਟਨਾ ਵਾਪਰੇ, ਉਹ ਸਮਾਂ ਕਿੱਦਾਂ ਦਾ ਸੀ?
ਸਰ ਕਾਫੀ ਡਰਾਵਣਾ। ਇੱਕ ਮੈਂ ਮਤਲਬ ਇੱਧਰ ਆਪਣੀ ਡਰਾਈਵਿੰਗ ਕਰਦਾ ਹੈ ਨਾ ਟਰਾਂਸਪੋਰਟ ਦੀ, ਅਤੇ ਮੈਨੂੰ ਸਾਰਾ ਦਿਨ ਘੁੰਮਣ ਦਾ ਹੁੰਦਾ, ਅਤੇ ਮੈਂ ਕਦੇ ਇੱਕ ਘਰ 'ਚ ਮੈਂ ਘਰ 'ਚ ਵੀ ਨਹੀਂ ਟਿਕ ਕੇ ਬੈਠਦਾ। ਮੈਂ ਤੋਂ ਪੰਜ ਮਿੰਟਾਂ ਬਾਅਦ ਇੱਦਾਂ ਹੋਣ ਲੱਗ ਜਾਂਦਾ ਵੀ ਘਰ ਖਾਣ ਨੂੰ ਆਉਂਦਾ। ਅਤੇ ਉੱਥੇ ਇੱਕ ਮਹੀਨਾ ਸਿਰਫ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਬੈਠਣਾ ਅਤੇ ਇਕੱਲੀ ਕੁੱਟ ਖਾਣੀ ਆ, ਰੋਟੀ ਦਾ ਵੀ ਨਹੀਂ ਪਤਾ ਨਾ ਉਹ ਸੌਣ ਦਿੰਦੇ ਸੀਗੇ।
ਤੇ ਜਿਵੇਂ ਗੱਲ ਸਾਹਮਣੇ ਆਈ ਸੀ ਕਿ ਪਾਣੀ ਤੱਕ ਨਹੀਂ ਪੀਣ ਦਿੱਤਾ ਜਾਂਦਾ ਸੀ, ਉਹ ਫਿਰ ਕਿਵੇਂ ਗੁਜ਼ਾਰਾ?
ਤਾਂ ਸਰ ਮਤਲਬ ਸਾਨੂੰ ਕਹਿੰਦੇ ਹੁੰਦੇ ਸੀ ਵੀ ਡੰਡ ਬੈਠਕਾਂ ਲਾਓ ਲਗਾਤਾਰ ਘੰਟਾ ਘੰਟਾ, ਬੁੱਲ ਸੁੱਕਣੇ ਤਾਂ ਦੇਣਾ ਨਹੀਂ। ਇੱਕ ਵਾਰ ਮਤਲਬ ਉਹਨਾਂ ਤੋਂ ਪਾਣੀ ਮੰਗਿਆ, ਦੋ ਦਿਨ ਹੋ ਗਏ ਸੀ ਸਾਨੂੰ ਪਾਣੀ ਪੀਤੇ ਨੂੰ। ਸਾਨੂੰ ਫਿਰ ਮੈਨੂੰ, ਅੰਮ੍ਰਿਤਪਾਲ ਅਤੇ ਜਸਪਾਲ ਨੇ ਇੱਕ ਦੂਜੇ ਦਾ ਬਾਥਰੂਮ ਪਿਲਾਇਆ ਗਿਆ ਉੱਧਰ।
ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਡੇ ਘਰ ਦਾ ਕੀ ਮਾਹੌਲ?
ਬਸ ਕੁਛ ਨਹੀਂ ਕਹਿ ਸਕਦੇ ਜੀ, ਸਾਨੂੰ ਜਦੋਂ ਪਤਾ ਲੱਗਿਆ ਸਾਨੂੰ ਤਾਂ ਰੋਣਾ ਹੀ ਪੈ ਗਿਆ ਬਸ।
ਜਿਵੇਂ ਆਪਾਂ ਪੈਸੇ ਦੀ ਗੱਲ ਕਰਦੇ ਹਾਂ, ਅਠਾਰਾਂ ਲੱਖ ਰੁਪਈਆ ਤੁਸੀਂ ਪਹਿਲਾਂ ਲਾਤਾ ਅਤੇ ਉਸ ਤੋਂ ਬਾਅਦ ਹੋਰ ਡਿਮਾਂਡ ਆਈ। ਜਦੋਂ ਤੁਹਾਡੇ ਭਰਾ ਨੇ ਤੁਹਾਨੂੰ ਦੱਸਿਆ ਤਾਂ ਫਿਰ ਕੀ ਇੰਤਜ਼ਾਮ ਕੀਤੇ ਗਏ, ਕਿੱਦਾਂ ਦਾ ਜਿਹੜਾ ਕਹਿ ਸਕਦੇ ਹਾਂ ਕਿਸੇ ਕਿਹਦੇ ਨਾਲ ਰਾਬਤਾ ਕੀਤਾ?
ਬਸ ਜੀ ਅਸੀਂ ਫੜ ਤੜ ਕੇ ਥੋੜ੍ਹੇ ਮੋਟੇ ਪੈਸੇ ਜਿੰਨੇ ਕੁ ਹੋਏ, ਅਸੀਂ ਇਹਨੂੰ ਕਿਹਾ ਵੀ ਅਸੀਂ ਇੰਨੇ ਕੁ ਦੇ ਸਕਦੇ ਹਾਂ, ਇਹਦੇ ਨਾਲ ਹੀ ਗੱਲ ਕਰਾਉਂਦੇ ਸੀਗੇ ਵੀ ਇਹ ਤੋਂ ਵੱਧ ਅਸੀਂ ਕੁਛ ਨਹੀਂ ਕਰ ਸਕਦੇ। ਜਿੰਨੇ ਕਿ ਸਾਡੇ ਕੋਲ ਗਹਿਣੇ ਗੁਣੇ ਸੀ ਉਹ ਸਾਰੇ ਵੇਚ ਵੂਚ ਕੇ, ਆਪ ਬਾਕੀ ਰਿਸ਼ਤੇਦਾਰਾਂ ਤੋਂ ਫੜ ਕੇ, ਕੁਛ ਵਿਆਜੂ ਪੈਸੇ ਚੱਕ ਕੇ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਅਸੀਂ ਓਨੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਦੇ ਸਕੇ।
ਕਿੰਨੇ ਭੈਣ ਭਰਾ ਨੇ ਜੀ?
ਅਸੀਂ ਇਹ ਦੋ ਭੈਣਾਂ ਇਹਦੀਆਂ ਅਤੇ ਇਕੱਲਾ ਹੀ ਹੈ ਜੀ ਸਾਡੇ।
ਇਹ ਕਿੰਨੇ ਇਹਦੇ ਫਾਦਰ ਸਾਹਿਬ?
ਉਹਨਾਂ ਦੀ ਦੋ ਸਾਲ ਪਹਿਲਾਂ ਡੈਥ ਹੋ ਚੁੱਕੀ ਹੈ।
ਕਮਾਈ ਦਾ ਸਾਧਨ ਕੀ ਹੈ?
ਸਿਰਫ ਬਸ ਇਹਦੇ ਆਸਰੇ ਹੀ ਸੀ, ਦਿਹਾੜੀ ਵਰਤੱਪਾ ਕਰਦਾ, ਗੱਡੀ ਚਲਾਉਂਦਾ ਸੀ, ਬਸ ਜਿਹੜਾ ਲਿਆਂਦਾ ਸੀ ਉਹਦੇ ਨਾਲ ਹੀ ਘਰ ਚੱਲਦਾ।
ਕਿਹਦੀ ਗੱਡੀ ਚਲਾਉਂਦਾ ਸੀ? ਆਪਦੀ ਚਲਾਉਂਦਾ ਸੀ?
ਬਸ ਜਿਵੇਂ ਕੋਈ ਵੀ ਗੱਡੀ ਚਲਾਉਂਦਾ ਹੈ, ਦਿਹਾੜੀ 'ਤੇ ਜਾਂਦਾ ਸੀਗਾ ਜੀ।
ਹੂੰ।
ਹਾਂਜੀ।
ਹੁਸਨ, ਜੇ ਗੱਲ ਕੀਤੀ ਜਾਵੇ ਜਦੋਂ ਸਾਰੇ ਘਰਦਿਆਂ ਨਾਲ ਤੁਹਾਡੀ ਗੱਲਬਾਤ ਹੋਈ ਕਿ ਪੈਸਿਆਂ ਦੀ ਮੰਗ ਹੋ ਰਹੀ ਹੈ, ਤਾਂ ਤੁਹਾਨੂੰ ਕੀ ਲੱਗਦਾ ਸੀ ਕਿ ਜਿਹੜੇ ਤੁਸੀਂ ਮਾਮਾ ਜੀ ਨਾਲ ਗੱਲ ਕੀਤੀ ਕਿ ਪੈਸਿਆਂ ਦਾ ਅਰੇਂਜਮੈਂਟ ਹੋ ਜੂ, ਜਾਂ ਫਿਰ ਕਿਵੇਂ ਦਾ ਮਾਹੌਲ ਬਣਿਆ ਹੋਇਆ?
ਸਰ ਸਾਨੂੰ ਇਕੱਲਾ ਕੁੱਟ ਰਹੇ ਸੀਗੇ, ਤਾਂ ਉਹ ਤੋਂ ਪਹਿਲਾਂ ਵੀ ਮੇਰੇ ਤੋਂ ਸਿਰਫ ਉਹਨਾਂ ਨੇ ਦੋ ਨੰਬਰ ਕਿਹਾ ਸੀ ਵੀ ਦੋ ਨੰਬਰ ਦਿਓ ਵੀ ਜਿਹਤੇ ਕਾਲ ਕਰਵਾ ਸਕਦਾ।
ਹੂੰ ਹੂੰ
ਤਾਂ ਉਸ ਟਾਈਮ ਮੈਨੂੰ ਸਿਰਫ ਇੱਕ ਮਾਮਾ ਹੀ ਦਿਖੇ ਸੀਗੇ ਅਤੇ ਉਹਨਾਂ ਨੂੰ ਕਾਲ ਲਾਈ, ਉਹ ਵੀ ਮੰਮੀ, ਉਹ ਮੰਮੀ ਤੋਂ ਵੱਡੇ ਨੇਗੇ, ਉਹ ਖੁਦ ਡਰ ਗਏ ਹੈ ਨਾ, ਅਤੇ ਕਹਿੰਦੇ ਕੋਈ ਗੱਲ ਨਹੀਂ ਦੇਖਦੇ ਹਾਂ।
ਹੂੰ
ਅਤੇ ਉਹਨਾਂ ਨੇ ਫੋਨ, ਫਿਰ ਮੈਂ ਆਪਣੇ ਮਾਸੀ ਦੇ ਮੁੰਡੇ ਨੂੰ ਫੋਨ ਲਾਇਆ ਮਨਪ੍ਰੀਤ, ਅਤੇ ਮੇਰੀ ਸਿਰਫ ਉਹਦੇ ਨਾਲ ਹੀ ਗੱਲ ਹੁੰਦੀ ਸੀਗੀ।
ਹੂੰ
ਬਹੁਤ ਭੱਜਿਆ ਸਰ, ਉਹਨੇ ਹੀ ਸਰ ਨਾਲ ਗੱਲ ਕੀਤੀ ਆ ਅਤੇ ਇੱਕ ਮੇਰਾ ਫਰੈਂਡ ਆ ਹਰੀਸ਼ ਅਤੇ ਪ੍ਰਿੰਸ, ਮਤਲਬ ਉਹ ਫਿਰ ਸਰ ਦੇ ਕੰਟੈਕਟ ਦੇ ਵਿੱਚ ਆਉਂਦੇ ਆ।
ਹੂੰ ਹੂੰ ਹੂੰ।
ਮਤਲਬ ਕਾਫੀ ਭੱਜਿਆ, ਸਿਰਫ ਦੋ ਜਣਿਆਂ ਨਾਲ ਹੀ ਗੱਲਬਾਤ ਹੋਈ ਹੈ ਮੇਰੀ।
ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਬੀਤੇ ਦਿਨ ਪਹੁੰਚੇ ਹੋ ਇੱਥੇ, ਤੁਹਾਨੂੰ ਕਿਸ ਨੇ ਛਡਵਾਇਆ ਉੱਥੋਂ? ਮਤਲਬ ਕਿ ਕਿਉਂਕਿ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਸਾਨੂੰ ਇੱਥੋਂ ਕਿਡਨੈਪਰਾਂ ਤੋਂ ਛੁਡਾਇਆ, ਉਦੋਂ ਕੀ ਕਿੱਦਾਂ ਦਾ ਮਾਹੌਲ ਹੋਇਆ ਸੀ?
ਸਰ ਸਾਨੂੰ ਇੰਡੀਅਨ ਐਮਬੈਸੀ ਮਿਲੀ ਹੈ ਤਾਂ ਸਾਨੂੰ ਪਤਾ ਲੱਗਿਆ ਵੀ ਐਮ ਈ ਏ ਅਤੇ ਜਿਹੜੀ ਆਪਣੀ ਸੈਂਟਰ ਦੀ ਗਵਰਮੈਂਟ ਆ ਵੀ ਅਤੇ ਮੀਡੀਆ ਕਰਕੇ ਵੀ ਆਪਾਂ ਛੁੱਟੇ ਹਾਂ, ਵੀ ਹੋਰ ਵੀ ਮਤਲਬ ਕਿਸੇ ਨੇ ਹੈਲਪ ਕੋਈ ਨਹੀਂ ਕੀਤੀ ਆਪਣੀ।
ਹੂੰ ਹੂੰ
ਅਤੇ ਕਿਉਂਕਿ ਜਦੋਂ ਸਾਨੂੰ ਇੰਡੀਅਨ ਐਮਬੈਸੀ ਲੈ ਕੇ ਗਈ ਆ, ਐਮਬੈਸੀ ਤੋਂ ਪਤਾ ਲੱਗਿਆ ਵੀ ਜੈ ਸ਼ੰਕਰ ਸਰ ਨੇ ਉਹਨਾਂ ਦਾ ਅਤੇ ਬਾਕੀ ਜਿਹੜੇ ਆਪਣੇ ਸੈਂਟਰ ਦੀ ਗਵਰਮੈਂਟ ਆ ਵੀ ਉਹਨਾਂ ਦਾ ਕਾਫੀ ਪ੍ਰੈਸ਼ਰ ਆ ਵੀ ਸਾ ਸਾਡੇ ਜਵਾਕ ਸਾਡੇ ਕੋਲ ਸਹੀ ਸਲਾਮਤ ਆਉਣ।
ਹੂੰ ਹੂੰ
ਅਤੇ ਫਿਰ ਉੱਥੋਂ ਜਦੋਂ ਸਾਨੂੰ ਸੀ I D office ਦੇ ਵਿੱਚ ਲੈ ਕੇ ਗਏ ਨੇ, ਦੋ ਘੰਟੇ ਮਤਲਬ ਸਾਨੂੰ ਉੱਥੇ ਰੱਖਿਆ, ਬਹੁਤ ਵਧੀਆ ਰੱਖਿਆ। ਮਤਲਬ Iran ਦੀ ਜਿਹੜੀ ਸੀ I D ਆ ਵੀ ਬੱਚੇ ਕਿਡਨੈਪ ਨੇਗੇ, ਅਤੇ ਉਹਨਾਂ ਨੇ ਨਾਲ ਦੀ ਨਾਲ ਇੱਧਰ ਸਾਡੀਆਂ ਫੋਟੋਆਂ ਭੇਜੀਆਂ।
ਹੂੰ
ਫਿਰ ਅੰਬੈਸੀ ਦੇ ਵਿੱਚੋਂ ਹਰਿੰਦਰ ਸਿੰਘ ਸਰ ਆਏ ਸੀਗੇ ਅਤੇ ਸਿਧਾਰਥ ਸਰ ਆਏ ਸੀਗੇ, ਉਹਨਾਂ ਨੇ ਫਿਰ ਸਾਡੀ ਕਸਟਡੀ ਲਈ, ਸਾਨੂੰ ਹੋਟਲ ਦੇ ਵਿੱਚ ਛੱਡਿਆ।
ਹੂੰ ਹੂੰ ਹੂੰ
ਮਤਲਬ ਡੇ ਵਨ ਤੋਂ ਲੈ ਕੇ ਇੱਕ ਜੂਨ ਤੋਂ ਲੈ ਕੇ ਜਿੰਨਾ ਟਾਈਮ ਅਸੀਂ ਉੱਥੇ ਰਹੇ ਹਾਂ, ਸਿਧਾਰਥ ਸਰ ਅਤੇ ਹਰਿੰਦਰ ਸਰ ਨੇ ਜਿਹੜੀ ਤਹਿਰਾਨ ਦੀ ਇੰਡੀਅਨ ਐਮਬੈਸੀ, ਉਹਨਾਂ ਨੇ ਬਹੁਤ ਸਾਥ ਦਿੱਤਾ, ਸਾਨੂੰ ਇੱਕ ਵੀ ਮਿੰਟ ਇਕੱਲੇ ਨਹੀਂ ਛੱਡਿਆ ਮਤਲਬ ਉਹਨਾਂ ਨੇ।
ਹੂੰ ਬਿਲਕੁਲ। ਤੁਸੀਂ ਜਿਵੇਂ ਤੁਹਾਡੀ ਗੱਲ ਕੀਤੀ ਜਾਵੇ, ਜਦੋਂ ਤੁਹਾਨੂੰ ਪਤਾ ਲੱਗਿਆ ਬੀਤੇ ਦਿਨ ਕਿ ਸਾਡਾ ਬੱਚਾ ਘਰ ਵਾਪਸ ਆ ਰਿਹਾ ਹੈ, ਤਾਂ ਕਿੰਨੀ ਕੁ ਖੁਸ਼ੀ ਹੋਈ?
ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਹੱਦ ਨਾਲੋਂ ਵੱਧ ਖੁਸ਼ੀ ਹੋਈ ਵੀ ਹਾਂ ਵੀ ਸਾਡਾ ਬੱਚਾ ਵਾਪਸ ਆ ਰਿਹਾ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ Punjab ਦੇ ਜਿਹੜੇ ਨੌਜਵਾਨ ਨੇ ਕਮਾਈ ਕਰਨ ਲਈ ਬਾਹਰ ਭੇਜਦੇ ਹਾਂ ਆਪਾਂ, ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ
ਮੈਂ ਉਹਦੇ ਬਾਰੇ?
ਤੁਸੀਂ? ਹੁਸਨ, ਤੁਸੀਂ ਇਸ ਸਾਰੇ ਮਾਹੌਲ ਨੂੰ ਦੇਖ ਕੇ ਜਿਹੜੇ ਨੌਜਵਾਨ ਇੱਦਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਰਹੇ ਨੇ, ਜਿਹੜੇ ਧੋਖਾਧੜੀ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਸਰ, ਇਹਦੇ ਵਿੱਚ ਟਰੈਵਲ ਏਜੰਟਾਂ ਦੀ ਗਲਤੀ ਹੈ, ਬਟ ਰਾਈਟ now ਜੇਕਰ ਮੈਨੂੰ ਕੋਈ ਜੋਬ, ਮਤਲਬ ਜੇ ਮੈਂ ਟਰਾਈ ਵੀ ਕਰਦਾ, ਉਹੀ ਦਸ ਪੰਦਰਾਂ ਹਜ਼ਾਰ ਮਿਲਣੀ ਆ, ਜਾਂ ਮੈਂ ਆਪਣੀ ਕੋਈ ਚੀਜ਼ ਖੋਲ੍ਹੂੰਗਾ ਨਾ, ਆਪਣੀ ਗੱਡੀ ਵਗੈਰਾ ਲਊਂ।
ਹੂੰ ਹੂੰ
ਬਟ ਜੇਕਰ ਫਿਰ ਵੀ ਕੁਛ ਨਹੀਂ ਬਣ ਰਿਹਾ ਤਾਂ ਮੈਂ ਫਿਰ ਦੁਬਾਰਾ ਬਾਹਰ ਦੀ ਟਰਾਈ ਕਰੂੰਗਾ, ਤਾਂ ਕਿਉਂਕਿ ਮੈਨੂੰ ਪਤਾ ਜੋਬ ਵਗੈਰਾ ਇੱਥੇ ਮਿਲਣੀ ਹੈ ਕੋਈ ਨਹੀਂ।
ਹੂੰ ਪਰ Punjab ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਮਤਲਬ ਕਿ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ, ਮਤਲਬ ਕਿ ਵੱਡੀਆਂ ਵੱਡੀਆਂ ਐਡਾਂ ਵੀ ਲੱਗ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਕਿ Punjab ਦੇ ਵਿੱਚ, ਮੈਂ ਇਹ ਮੇਰੀ ਜਿਹੜਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ, ਤੁਸੀਂ ਤੁਹਾਡੇ ਵਰਗੇ ਹੋਰ ਵੀ ਬਹੁਤ ਨੌਜਵਾਨਾਂ ਨਾਲ ਇੱਦਾਂ ਦਾ ਹੋ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਜਿਹੜੇ ਇੱਦਾਂ ਦੇ ਏਜੰਟਾਂ ਤੋਂ ਬਚਣਾ ਚਾਹੀਦਾ?
ਸਰ ਹਾਂਜੀ, ਜ਼ਰੂਰ ਇੱਦਾਂ ਦੇ ਏਜੰਟਾਂ ਤੋਂ ਬਚਣਾ ਚਾਹੀਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਵੀ ਕਿਹੜਾ ਰੂਟ ਵੀ ਕਿੱਥੇ ਜਾ ਕੇ ਕਿਹੋ ਜਿਹਾ ਹੋ ਜਾਵੇ। ਚਲੋ ਸਾਡੀ ਸਰ ਨੇ ਹੈਲਪ ਕੀਤੀ ਹੈ ਜਾਂ ਸੈਂਟਰ ਦੀ ਗਵਰਮੈਂਟ ਨੇ ਹੈਲਪ ਕੀਤੀ ਆ, ਮੀਡੀਆ ਨੇ ਹੈਲਪ ਕਰਤੀ, ਪਰ ਕਈ ਇੱਦਾਂ ਦੇ ਵੀ ਜਵਾਕ ਨੇ ਜਿਨ੍ਹਾਂ ਦੀ ਹੈਲਪ ਹੀ ਨਹੀਂ ਹੁੰਦੀ।
ਹੂੰ
ਜਿਵੇਂ ਸੇਮ ਜੀ ਅਸੀਂ ਲਾਈਏ, ਅਸੀਂ ਤਿੰਨ ਇੰਡੀਅਨ ਸੀ ਅਤੇ ਸਾਡੇ ਨਾਲ ਅੱਠ ਤੋਂ ਦਸ ਪਾਕਿਸਤਾਨੀ ਸੀ। ਉਹਨਾਂ ਨੂੰ ਬਚਾਉਣ ਦਾ ਉਹਨਾਂ ਦੀ ਜਿਹੜੀ ਸਰਕਾਰ ਆ, ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਵੀ ਸਾਡੇ ਜਵਾਕ ਇੱਥੇ ਨੇ।
ਹੂੰ
ਦੋ ਦਿਨਾਂ ਬਾਅਦ ਫਿਰ ਉੱਥੇ ਦੀ ਵੀ ਸਰਕਾਰ ਆ ਕੇ ਉਹਨਾਂ ਦੇ ਬਿਆਨ ਲੈਂਦੀ ਆ, ਅਤੇ ਮੈਨੂੰ ਮੇਰੇ ਬ੍ਰਦਰ ਨੇ ਦੱਸਿਆ ਸੀ ਆਸਟ੍ਰੇਲੀਆ ਵੀ ਉਹਨਾਂ ਦੀ ਸਰਕਾਰ ਨੇ ਵੀ ਇੱਥੇ ਦੀ ਸਰਕਾਰ ਦਾ ਬਹੁਤ ਧੰਨਵਾਦ ਕੀਤਾ ਵੀ ਸਾਡੇ ਬੱਚੇ ਇਹਨਾਂ ਦੀ ਸਰਕਾਰ ਕਰਕੇ ਬਚੇ।
ਹੂੰ ਬਿਲਕੁਲ ਜੀ, ਇਹ ਹੁਸਨਪ੍ਰੀਤ ਨੇ ਜਿਹੜੀ ਆਪਣੀ ਹੱਡ ਬੀਤੀ ਆ ਸਾਰੀ ਸੁਣਾਈ ਹੈ, ਪਰ ਸਵਾਲ ਫੇਰ ਉੱਥੇ ਹੀ ਖੜ੍ਹਾ ਹੋ ਜਾਂਦਾ ਕਿ ਜਿਹੜੇ ਪੇਰੈਂਟਸ ਜਾਂ ਟਰੈਵਲ ਏਜੰਟ ਨੇ, ਕਿਉਂਕਿ ਹਰ ਇੱਕ ਪੇਰੈਂਟਸ ਨੂੰ ਹੁੰਦਾ ਕਿ ਸਾਡਾ ਬੱਚਾ ਵਿਦੇਸ਼ ਜਾਵੇ, ਕਿਉਂਕਿ ਜਦੋਂ ਰੁਜ਼ਗਾਰ ਨਹੀਂ ਮਿਲਦਾ ਆਪਦੀ ਧਰਤੀ 'ਤੇ ਤਾਂ ਉਹਨਾਂ ਨੂੰ ਵਿਦੇਸ਼ਾਂ ਵੱਲ ਕੂਚ ਕਰਨਾ ਪੈਂਦਾ। ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਇਕਲੌਤੇ ਬੱਚੇ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਜਾਵੇ, ਪਰ ਹਕੀਕਤ ਉਹੀ ਹੈ ਕਿ ਜਦੋਂ ਜਿਹੜੇ ਟਰੈਵਲ ਏਜੰਟ ਨੇ ਉਹ ਗੁੰਮਰਾਹ ਕਰਕੇ ਬੱਚਿਆਂ ਨੂੰ ਵਿਦੇਸ਼ ਭੇਜਦੇ ਨੇ, ਤਾਂ ਉਹ ਹਕੀਕਤ ਜਿਹੜੀ ਹੁਸਨਪ੍ਰੀਤ ਨੇ ਸਾਹਮਣੇ ਪੇਸ਼ ਕੀਤੀ ਹੈ। ਲੋੜ ਹੈ ਸਾਨੂੰ ਜੇਕਰ ਕਿਸੇ ਨੇ ਵੀ ਵਿਦੇਸ਼ ਜਾਣਾ ਤਾਂ ਜਿਹੜੇ ਲੀਗਲ ਤੌਰ 'ਤੇ Punjab ਸਰਕਾਰ ਵੱਲੋਂ ਅਪਰੂਵਡ ਕੀਤੇ ਹੋਏ ਏਜੰਟ ਨੇ ਉਹਨਾਂ ਤੋਂ ਹੀ ਫਾਈਲਾਂ ਜਿਹੜੀਆਂ ਅੱਗੇ ਲਵਾਈਆਂ ਜਾਣ। ਸਾਡੇ ਨਾਲ ਰਣਦੀਪ ਸਿੰਘ ਦਿਓਲ ਬੈਠੇ ਨੇ, ਜਿਹੜੇ ਬੀਜੇਪੀ ਦੇ ਹਲਕਾ ਇੰਚਾਰਜ ਨੇ ਧੂਰੀ ਤੋਂ। ਦਿਓਲ ਸਾਹਿਬ, ਤੁਸੀਂ ਬਹੁਤ ਜਿਹੜਾ ਮੀਡੀਆ ਨਾਲ ਰਾਬਤਾ ਕਰਕੇ ਭਾਵੇਂ ਪੀਟੀਸੀ 'ਤੇ ਹੋਵੇ ਵੱਡੀ ਖਬਰਾਂ ਨਸ਼ਰ ਕੀਤੀਆਂ, ਤਾਂ ਅੱਜ ਬੱਚੇ ਘਰੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ? ਕਿਉਂਕਿ ਬੇਰੁਜ਼ਗਾਰੀ ਦੇ ਦਾ ਜਿਹੜਾ ਆਲਮ ਹੈ, ਕਿਉਂਕਿ ਹੰਢਾ ਰਹੇ ਨੇ ਬੱਚੇ ਤਾਂ ਵਿਦੇਸ਼ਾਂ ਵੱਲ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੈਂ ਬੜਾ ਧੰਨਵਾਦੀ ਹਾਂ ਦੇਸ਼ ਦੀ ਸਰਕਾਰ ਦਾ, ਨਰਿੰਦਰ ਮੋਦੀ ਜੀ ਦਾ, ਕਿਉਂਕਿ ਉਹ ਨਰਕ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਸਿਰਫ ਮੌਤ ਹੀ ਦਿਖਾਈ ਦੇ ਰਹੀ ਸੀ, ਉੱਥੋਂ ਬੱਚਿਆਂ ਨੂੰ ਕੱਢ ਲਏ, ਸਾਡੇ ਪੰਜਾਬੀਆਂ ਨੂੰ, ਸਾਡੇ ਧੂਰੀ ਦੇ ਬੱਚੇ ਨੂੰ, ਧੂਰੀ ਦੇ ਪੁੱਤਰ ਨੂੰ ਕੱਢ ਕੇ ਲਿਆਇਆ, ਤੇ ਬੜਾ ਧੰਨਵਾਦੀ ਹਾਂ ਤੇ ਮੀਡੀਆ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਬੜਾ ਸਾਥ ਦਿੱਤਾ ਸਾਡਾ, ਗੱਲ ਕਿਤੇ ਨਾ ਕਿਤੇ ਪਹੁੰਚੀ ਉੱਪਰ ਤੱਕ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਧੂਰੀ, Sangrur.